ਵੀ ਆਪਦਾ ਮਜ਼ਦੂਰ ਹੈਗੇ, ਮਜ਼ਦੂਰੀ ਕਰਨ, ਪਰ ਜਿਹੜਾ ਫੂਲਾ ਡਾਕਟਰ ਆ ਉਹ ਸਾਡੇ ਪਿੰਡ ਦੇ ਵਿੱਚ ਦਖਲਬਾਜ਼ੀ ਨਾ ਲਵੇ, ਫੇਰ ਨਾ ਕਵੇ ਵੀ ਮੈਨੂੰ ਕੁੱਟਿਆ। ਸਰਪੰਚੀ ਕਰੇ ਆਪਦੇ ਪਿੰਡ ਸਰਪੰਚੀ ਕਰੇ, ਪਰ ਸਾਡੇ ਪਿੰਡ ਤੇ ਚੌਧਰ ਨਾ ਕਰੇ। ਅਸੀਂ ਪੰਚਾਇਤ ਮੈਂਬਰ ਆ, ਸਾਨੂੰ ਤੰਗ ਪਰੇਸ਼ਾਨ ਕਰਦੇ, ਸਾਡੀਆਂ ਸ਼ਿਕਾਇਤਾਂ ਲਾਉਂਦੇ ਆ ਵੀ ਸਾਡੇ ਪਿੰਡ ਸ਼ਿਕਾਇਤਾਂ। ਅਸੀਂ ਫੂਲੇ ਦੇ ਪਿੰਡ ਜਾਂਦੇ ਤਖਤ ਮਲਾਣੇ, ਸ਼ਿਕਾਇਤਾਂ ਕਰਨ ਜਾਂਦੇ ਆ। ਸਾਡੇ ਪਿੰਡ 'ਚ ਦਖਲਬਾਜ਼ੀ, ਸਾਨੂੰ ਪਤਾ ਸਾਡੇ ਪਿੰਡ ਦੇ ਕੀ ਕੰਮ ਵਿਕਾਸ ਕਰਨ ਵਾਲੇ ਆ, ਅਸੀਂ ਆਪੇ ਕਰਾਂਗੇ। ਸਾਡੀਆਂ ਵੋਟਾਂ ਨਹੀਂ ਕੁਰਸੀਆਂ ਮਿਲਦੀਆਂ, ਗਰੀਬਾਂ ਦੀਆਂ ਕੁਰਸ ਵੋਟਾਂ ਨਹੀਂ ਕੁਰਸੀਆਂ ਮਿਲਦੀਆਂ, ਇਹਨਾਂ ਦੀਆਂ ਆਪਦੀਆਂ ਵੋਟਾਂ ਨਾਲ ਕੁਰਸੀਆਂ ਨਹੀਂ ਮਿਲਦੀਆਂ ਇਹਨਾਂ ਨੂੰ। ਸਾਡੀ ਤਾਂ ਇਹੀ ਬੇਨਤੀ ਆ ਵੀ ਸਾਡਾ ਵੀ ਰੱਖੋ, ਸਾਰਾ ਕੁਝ ਕਰੋ, ਵੀ ਸਰਕਾਰਾਂ ਨੂੰ ਸਾਨੂੰ ਗ੍ਰਾਂਟਾਂ ਦੇਣੀਆਂ ਚਾਹੀਦੀਆਂ, ਅਸੀਂ ਪਿੰਡਾਂ ਦੇ ਵਿਕਾਸ ਕਰਾਂਗੇ।
ਕਿਉਂਕਿ ਜੇ ਮੇਟ ਬਣਿਆਗਾ ਉਹ ਲੋਕਾਂ ਨੇ ਬਣਾਇਆਗਾ। ਅਸੀਂ ਜੇ ਮੰਨ ਲਓ ਚਾਲੀ ਲੋਕਾਂ ਦੀ ਗੱਲ ਨੂੰ ਨਕਾਰ ਦੇਂਗੇ, ਉਹ ਸਾਡੀ ਗਲਤੀ ਹੋਊਗੀ। ਅਸੀਂ ਲੋਕਾਂ ਕਰਕੇ ਕਿਸੇ ਮੰਨ ਲਓ ਵੀ ਕਿਸੇ ਬੰਦੇ ਦੀ ਆਈਡੀ ਕਿਉਂ ਕਟਾਵਾਂਗੇ? ਜੇ ਹੁਣ ਅਸੀਂ ਪੰਚਾਇਤ ਘਰ ਬਣਾਉਣ ਦੀ ਗੱਲ ਕਰ ਦੇਂਗੇ, ਉਹ ਸਾਡਾ ਐਸਟੀਮੇਟ ਲੱਗਿਆ ਹੋਇਆ ਹੈਗਾ, ਉਹ ਮੰਨ ਲਓ ਕਿਸੇ ਬੰਨੇ ਨਹੀਂ ਲੱਗ ਰਿਹਾ ਹੈਗਾ। ਪਿੰਡ ਦੇ ਵਿੱਚ ਲਗਾਤਾਰ ਪਾਣੀ ਦੀ ਸਮੱਸਿਆ ਬਣੀ ਹੋਈ ਹੈਗੀ, ਲੋਕਾਂ ਲਈ ਪੀਣ ਯੋਗ ਪਾਣੀ ਨਹੀਂ ਹੈਗਾ, ਉੱਥੇ ਵੀ ਇੱਕ ਹਿਸਾਬ ਦਾ ਡਿੱਕਾ ਗਾ। ਤਾਂ ਲਾਈਟਾਂ ਪਿੰਡ ਦੇ ਵਿੱਚ ਸੈੱਟ ਲੱਗਣੀਆਂ ਸੀਗੀਆਂ, ਉਹਦੇ ਵਿੱਚ ਸਿਰਫ ਅੱਠ ਲਾਈਟਾਂ ਲੱਗੀਆਂ ਏ, ਤੇਤੀ ਲਾਈਟਾਂ ਸੀਗੀਆਂ, ਬਾਕੀ ਉਦਾਂ ਦੀਆਂ ਉਦਾਂ ਹੀ ਪਈਆਂ ਨੇਗੀਆਂ। ਉਹਨਾਂ ਦਾ ਇਹ ਕਹਿਣਾ ਗਾ ਵੀ ਇਹ ਜੋ ਅਸੀਂ ਪੁਆਇੰਟ ਬਣਾਏ ਸੀਗੇ, ਜੋ ਐਸਟੀਮੇਟ ਲੱਗਿਆ ਸੀਗਾ, ਉਹਦੇ ਅਕੋਰਡਿੰਗ ਨਹੀਂ ਲੱਗੀਆਂ ਹੈਗੀਆਂ।
ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹਾ ਤੇ ਪਿੰਡ ਚੱਕ ਗਾਨਾ ਸਿੰਘ ਵਾਲਾ ਖੜੇ ਹੋਏ ਆ ਤੇ ਅੱਜ ਇੱਥੇ ਪਿੰਡ ਦੀ ਧਰਮਸ਼ਾਲਾ ਦੇ ਵਿੱਚ ਲੋਕਾਂ ਵੱਲੋਂ ਇਕੱਤਰ ਹੋ ਕੇ ਆ ਜਿਹੜਾ ਇੱਕ ਪ੍ਰਦਰਸ਼ਨ ਕੀਤਾ ਗਿਆ। ਲੋਕ ਇੱਥੇ ਇਕੱਤਰ ਹੋਏ ਤੇ ਤੁਹਾਨੂੰ ਦੱਸ ਦਈਏ ਕਿ ਅਕਸਰ ਆ ਜਿਹੜਾ ਨਰੇਗਾ ਕੰਮ ਸ਼ਿਕਾਇਤਾਂ ਕਰਦੇ ਹੋਏ ਸੁਣੇ ਜਾਂਦੇ ਆ ਕਿ ਸਰਪੰਚ ਨੇ ਜਿਹੜਾ ਕੰਮ ਦੇ ਵਿੱਚ ਡਿੱਕਾ ਡਾਇਆ ਹੈਗਾ, ਪਰ ਇੱਥੇ ਪਹਿਲੀ ਵਾਰ ਇਹੋ ਜਿਹਾ ਹੋਇਆ ਹੈਗਾ ਕਿ ਸਰਪੰਚ ਆ ਜਿਹੜਾ ਉਹ ਨਰੇਗਾ ਕਾਮਿਆਂ ਨੂੰ ਕਹਿ ਰਿਹਾ ਹੈਗਾ ਕਿ ਕੰਮ ਦੇ ਵਿੱਚੋਂ ਕੋਈ ਬਾਹਰੀ ਲੋਕ ਆ ਕੇ ਆ ਜਿਹੜੇ ਉਹ ਅੜਿੱਕਾ ਬਣ ਰਹੇ ਹੈਗੇ ਆ, ਇਸ ਕਰਕੇ ਨਰੇਗਾ ਕਾਮਿਆਂ ਦਾ ਜਿਹੜਾ ਸਾਥ ਚਾਹੀਦਾ ਹੈਗਾ। ਕੀ ਮਾਮਲਾ ਹੈਗਾ ਪੂਰੇ ਦਾ ਪੂਰਾ, ਸਾਡੇ ਨਾਲ ਇਸ ਪਿੰਡ ਤੋਂ ਸਰਪੰਚ ਵੀ ਮੌਜੂਦ ਨੇ ਤੇ ਨਾਲ ਨਰੇਗਾ ਵਾਲੀਆਂ ਬੀਬੀਆਂ ਤੇ ਨਾਲ ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ। ਪਹਿਲਾਂ
ਸਤਿ ਸ਼੍ਰੀ ਅਕਾਲ ਵੀਰ ਜੀ।
ਅੱਛਾ ਭੈਣ ਜੀ, ਇਹ ਦੱਸਿਓ ਕਿ ਅੱਜ ਬਤੌਰ ਸਰਪੰਚ ਤੁਸੀਂ ਇਕੱਠ ਕੀਤਾ ਹੈਗਾ, ਕੀ ਕਾਰਨ ਬਣਿਆ ਹੈਗਾ ਕਿ ਇਹ ਇਕੱਠ ਕਰਨਾ ਪਿਆ ਤੁਹਾਨੂੰ?
ਅਸੀਂ ਲਗਾਤਾਰ ਹੈਗਾ ਜਿਹੜਾ ਲੋਕਾਂ ਲਈ ਖੜੇ ਆ ਤੇ ਲੋਕਾਂ ਲਈ ਖੜਾਂਗੇ, ਪਰ ਪਿੰਡ ਦੇ ਵਿੱਚ ਅਸੀਂ ਸਮੁੱਚਾ ਪਿੰਡ ਦਾ ਜਿਹੜਾ ਵਿਕਾਸ ਆ ਉਹ ਕਰਨਾ ਚਾਹੁੰਦੇ ਹੈਗੇ। ਪਿੰਡ ਦੇ ਵਿੱਚ ਜਿਹੜੇ ਜਿੱਦਾਂ ਆਂਗਣਵਾੜੀ ਹੈਗੀ, ਲਾਇਬ੍ਰੇਰੀ ਹੈਗੀ, ਪੀਣ ਯੋਗ ਪਾਣੀ ਆ ਲੋਕਾਂ ਨੂੰ ਮੁਹੱਈਆ ਕਰਵਾਉਣਾ ਚਾਹੁੰਦੇ ਹੈਗੇ, ਜਾਂ ਪਿੰਡ ਦੀਆਂ ਹੋਰ ਵੀ ਕਈ ਸਾਂਝੀਆਂ ਜਿਹੜੀਆਂ ਸਮੱਸਿਆ ਨੇਗੀਆਂ ਉਹਨਾਂ ਵੱਲ ਆ ਜਿਹੜਾ ਧਿਆਨ ਦੇਣਾ ਚਾਹੁੰਦੇ ਆ, ਉਹ ਹੱਲ ਕਰਵਾਉਣਾ ਚਾਹੁੰਦੇ ਹੈਗੇ। ਪਰ ਜਿਹੜੀ ਮੌਜੂਦਾ ਸਰਕਾਰ ਹੈ ਆਮ ਆਦਮੀ ਪਾਰਟੀ ਦੀ, ਇਹ ਸਾਡੇ ਕੰਮ ਦੇ ਵਿੱਚ ਜਿਹੜਾ ਲਗਾਤਾਰ ਅੜਿੱਕਾ ਬਣ ਰਹੀ ਹੈਗੀ, ਜਿਹਦੇ ਕਰਕੇ ਅੱਜ ਅੱਜ ਜਿਹੜਾ ਸਾਨੂੰ ਇਹ ਜਿਹੜਾ ਪ੍ਰਦਰਸ਼ਨ ਕਰਨਾ ਪਿਆ, ਲੋਕਾਂ ਨੂੰ ਇਕੱਠੇ ਕਰਕੇ ਗੱਲ ਇਹ ਦੱਸਣੀ ਪਈ ਵੀ ਕਿਉਂਕਿ ਲੋਕਾਂ ਦੇ ਮਸਲੇ ਨੇ, ਲੋਕਾਂ ਦੇ ਕੰਮ ਨੇ, ਲੋਕਾਂ ਨੇ ਸਾਨੂੰ ਚੁਣਿਆ। ਜੇ ਅਸੀਂ ਲੋਕਾਂ ਨੇ ਸਾਨੂੰ ਚੁਣਿਆ, ਜੇ ਅਸੀਂ ਲੋਕਾਂ ਨੂੰ ਨਾਲ ਲੈ ਕੇ ਨਹੀਂ ਚੱਲਾਂਗੇ, ਲੋਕਾਂ ਨੂੰ ਆਪਦੇ ਜਿਹੜੇ ਹੈਗਾ ਗਾ ਵੀ ਸਾਨੂੰ ਕਿਹੜੀ ਅੜਚਣਾਂ ਆ ਰਹੀਆਂ ਨੇ ਕੰਮ ਕਰਨ ਦੇ ਵਿੱਚ, ਲੋਕਾਂ ਨੂੰ ਨਹੀਂ ਦੱਸਾਂਗੇ ਤਾਂ ਲੋਕਾਂ ਦਾ ਜਿਹੜਾ ਰੋਸ ਹੈਗਾ ਉਹ ਸਾਡੇ ਤੇ ਹੋਊਗਾ। ਪਰ ਅਸੀਂ ਜਦੋਂ ਲੋਕਾਂ ਲਈ ਕੁਝ ਕਰਨਾ ਚਾਹੁੰਦੇ ਹੈਗੇ, ਪਰ ਜਿਹੜੀਆਂ ਸਰਕਾਰਾਂ ਨੇਗੀਆਂ, ਜਿੱਦਾਂ ਆਮ ਆਦਮੀ ਪਾਰਟੀ ਦੀ ਸਰਕਾਰ ਹੈਗੀ, ਉਹਦਾ ਬਲਾਕ ਮੈਂਬਰ ਹੈਗਾ ਡਾਕਟਰ ਹਰਫੂਲ, ਤਖਤ ਮਲਾਣੇ ਦਾ ਸਰਪੰਚ ਹੈਗਾ, ਸਾਡੇ ਪਿੰਡ ਉਹਦੀ ਦੁਕਾਨ ਹੈਗੀ ਡਾਕਟਰੀ ਦੀ, ਤੇ ਉਹ ਸਾਡੇ ਕੰਮ ਦੇ ਵਿੱਚ ਲਗਾਤਾਰ ਅੜਿੱਕਾ ਬਣ ਰਿਹਾ ਹੈਗਾ। ਤੇ ਉਹ ਜਾ ਕੇ ਦਫ਼ਤਰ ਦੇ ਵਿੱਚ ਕਹਿੰਦਾ ਸਰਪੰਚ ਦਾ ਕੋਈ ਕੰਮ ਨਹੀਂ ਚੱਲਣ ਦੇਣਾ ਹੈਗਾ। ਐਮਐਲਏ ਦਾ ਪੀਏ ਲੱਕੀ, ਉਹ ਲਗਾਤਾਰ ਕਹਿ ਰਿਹਾਗਾ ਵੀ ਤੁਸੀਂ ਮੇਰੇ ਤੋਂ ਬਿਨਾਂ ਕੰਮ ਨਹੀਂ ਹੋਣਾ ਹੈਗਾ, ਜਾਂ ਉਹ ਦਫ਼ਤਰਾਂ ਦੇ ਵਿੱਚ ਕਹਿ ਰਿਹਾਗਾ ਵੀ ਇਹਨਾਂ ਦੀ ਆਈਡੀ ਨਹੀਂ ਬਣਨ ਦੇਣੀ ਹੈਗੀ, ਜਿਹੜੇ ਸਰਵੇਅਰ ਲਾਏ ਸੀਗੇ ਇਹਨਾਂ ਨੇ ਪਿੰਡਾਂ ਦੇ ਵਿੱਚ। ਲਗਾਤਾਰ ਜਿਹੜਾ ਆਮ ਆਦਮੀ ਪਾਰਟੀ ਜਿਹੜੇ ਹੈਗੇ ਹੈਗੇ ਮੈਂਬਰ, ਉਹ ਸਾਡੇ ਕੰਮ ਦੇ ਵਿੱਚ ਜਿਹੜਾ ਅੜਚਣ ਬਣ ਰਹੇ ਨੇਗੇ। ਅਸੀਂ ਇਹ ਅੜਚਣ ਉਹਨਾਂ ਨੂੰ ਨਹੀਂ ਬਣਨ ਦੇਵਾਂਗੇ। ਲੋਕਾਂ ਨੂੰ ਨਾਲ ਲੈ ਕੇ ਜਿੱਦਾਂ ਦਾ ਸਾਨੂੰ ਸੰਘਰਸ਼ ਕਰਨਾ ਪਿਆ, ਉਹ ਹਰ ਹਾਲ ਹੈ ਜਿਹੜਾ ਅਸੀਂ ਕਰਾਂਗੇ।
ਅੱਛਾ, ਨਰੇਗਾ ਦੇ ਕੰਮ ਦੇ ਵਿੱਚ ਹੁਣ ਇਸ ਟਾਈਮ ਕੀ ਡਿੱਕਾ ਪਾਇਆ ਹੈਗਾ? ਕੋਈ ਕੰਮ ਚੱਲਣ ਨਹੀਂ ਦਿੱਤਾ ਜਾਂਦਾ ਹੈਗਾ?
ਨਰੇਗਾ ਦਾ ਕੰਮ ਹੈ ਜਿਹੜਾ ਉਹ ਉਹਦੇ ਵਿੱਚ ਵੀ ਅੜਿੱਕਾ ਬਣ ਰਹੇ ਨੇ ਕਿਤੇ ਨਾ ਕਿਤੇ। ਅਸੀਂ ਕਹਿੰਦੇ ਵੀ ਜਿਹੜੇ ਪੰਚਾਇਤੀ ਖਾਲੇ ਹੈਗੇ, ਜਿਹੜੇ ਨਹਿਰਾਂ ਦਾ ਪਾਣੀ ਖੇਤਾਂ ਨੂੰ ਲੱਗਦਾ ਕਿਸਾਨਾਂ ਲਈ, ਉਹ ਖਾਲੇ ਜਿਹੜੇ ਅਸੀਂ ਨਰੇਗਾ ਰਾਹੀਂ ਪੱਕੇ ਕਰਵਾਉਣੇ ਹੈਗੇ ਹੈਗੇ, ਉਹ ਨਹੀਂ ਕਿਸੇ ਬੰਨੇ ਲੱਗ ਰਹੇ ਹੈਗੇ। ਅੱਜ ਦੇ ਸਮੇਂ ਦੇ ਵਿੱਚ ਜਿਹੜਾ ਨਰੇਗਾ ਦਾ ਰਜਿਸਟਰ ਹੈਗਾ ਉਹ ਵੀ ਭਰ ਕੇ ਪੂਰਾ ਹੋ ਗਿਆ ਹੈਗਾ। ਮਤੇ ਪਾ ਪਾ ਕੇ ਮਤੇ ਮਤੇ ਹੀ ਰਹਿ ਜਾਣੇ ਹੈਗੇ। ਮਤੇ ਪਾਉਣ ਦਾ ਮਤਲਬ ਉਦੋਂ ਹੁੰਦਾਗਾ ਮਤੇ ਪਾ ਕੇ ਜਦੋਂ ਉਹ ਸੋਲਵ ਹੋਣੇ ਹੋਣ।
ਜੀ।
ਤੇ ਜਿਹੜਾ ਪੰਚਾਇਤੀ ਰਜਿਸਟਰ ਦੀ ਕਾਰਵਾਈ ਹੈਗੀ ਉਹ ਵੀ ਰਜਿਸਟਰ ਭਰ ਚੁੱਕਿਆ ਹੈਗਾ। ਹਲੇ ਸਿਰਫ ਅੱਠ ਮਹੀਨੇ ਹੋਏ ਨੇ, ਅੱਠ ਮਹੀਨਿਆਂ ਦੇ ਵਿੱਚ ਜਿਹੜਾ ਪੰਚਾਇਤੀ ਕਾਰਵਾਈ ਵਾਲਾ ਰਜਿਸਟਰ ਉਹ ਭਰ ਗਿਆ, ਕਿਉਂਕਿ ਮਤੇ ਮਤੇ ਤੇ ਮਤਾ ਮਤੇ ਪਾਉਣ ਦਾ ਉਦੋਂ ਸਾਨੂੰ ਉਹ ਹੈ ਨਾ ਲਾਭ, ਜੇ ਉਹ ਮਤੇ ਜਿਹੜਾ ਪਾਸ ਹੋਣ। ਉਹ ਲਗਾਤਾਰ ਹੈ ਜਿਹੜੀ ਸਰਕਾਰ ਸਾਡੇ ਕੰਮ ਦੇ ਵਿੱਚ ਅੜਿੱਕਾ ਬਣ ਰਹੀ ਹੈਗੀ।
ਜੀ। ਅੱਛਾ ਬੀਬੀ, ਤੁਹਾਡੇ ਪਿੰਡ ਪੰਚਾਇਤ ਆ, ਇਹ ਸਰਪੰਚ ਸਾਹਿਬ ਨੇ ਤੁਹਾਨੂੰ ਇਕੱਠਾ ਇਕੱਠ ਕੀਤਾ ਹੈਗਾ ਤੁਹਾਡਾ, ਕਦੇ ਸਰਪੰਚ ਸਾਹਿਬ ਖੁਦ ਚੱਲਦੇ ਕੰਮ ਦੇ ਵਿੱਚ ਗਏ ਹੈਗੇ, ਕੋਈ ਡਿੱਕਾ ਪਾਇਆ ਹੈਗਾ?
ਨਹੀਂ ਨਹੀਂ ਨਹੀਂ, ਕੋਈ ਨਹੀਂ ਪਾਇਆ ਜੀ, ਕੋਈ ਨਹੀਂ ਪਾਇਆ ਹਾਂ, ਵਧੀਆ ਚੱਲਦੇ।
ਜੀ। ਅੱਛਾ, ਫਿਰ ਡਿੱਕਾ ਕੌਣ ਪਾ ਰਿਹਾ ਹੈਗਾ?
ਫੂਲਾ ਡਾਕਟਰ ਹੀ ਪਾਉਂਦਾ ਬਈ।
ਜੀ।
ਹਾਂ ਹਾਂਜੀ, ਸਾਡੇ ਕੰਮ ਨਹੀਂ ਬਣਨ ਦਿੰਦਾ ਉਹ।
ਅੱਛਾ, ਕਿੰਨਾ ਹੁਣ ਉਂਝ ਕੰਮ ਕਿੰਨੇ ਕੁ ਦਿਨ ਚੱਲਦਾ ਤੁਹਾਡੇ ਪਿੰਡ?
ਕੰਮ ਵੀਰੇ ਆਹ ਚੱਲੀ ਜਾਂਦਾ, ਕੰਮ ਪਹਿਲੋਂ ਚੱਲਿਆ ਸੀ, ਬੰਦ ਹੋ ਗਿਆ, ਦੂਰੀ ਆਰਮ ਸਟਾਲ ਕਢਾ ਕੇ ਦਿੱਤਾ ਇਹਨਾਂ ਨੂੰ। ਤੇ ਅਸੀਂ ਤਾਂ ਇਹੀ ਕਹਿੰਦੇ ਆ ਵੀ ਭੈਣ ਭਰਾਵਾਂ ਦਾ ਕੰਮ ਚੱਲੇ, ਵੀ ਆਪਦਾ ਮਜ਼ਦੂਰ ਹੈਗੇ ਮਜ਼ਦੂਰੀ ਕਰਨ, ਪਰ ਜਿਹੜਾ ਫੂਲਾ ਡਾਕਟਰ ਆ ਉਹ ਸਾਡੇ ਪਿੰਡ ਦੇ ਵਿੱਚ ਦਖਲਬਾਜ਼ੀ ਨਾ ਲਵੇ, ਫੇਰ ਨਾ ਕਵੇ ਵੀ ਮੈਨੂੰ ਕੁੱਟਿਆ। ਸਰਪੰਚੀ ਕਰੇ ਆਪਦੇ ਪਿੰਡ ਸਰਪੰਚੀ ਕਰੇ, ਪਰ ਸਾਡੇ ਪਿੰਡ ਤੇ ਚੌਧਰ ਨਾ ਕਰੇ। ਅਸੀਂ ਉਹਦੇ ਨਾਲ ਭਲਮਾਨਸੀ ਕਰੀ ਜਾਂਦੇ ਹਾਂ, ਜਿੱਦੇ ਭਲਮਾਨਸੀ ਚੱਕਤੀ ਚਾਹੇ ਫੂਲਾ ਵੇਖ ਲਈ ਫਿਰ ਮੇਰੇ ਨਾਲ ਕੀ ਹੁੰਦਾ। ਅਸੀਂ ਪੰਚਾਇਤ ਮੈਂਬਰ ਆ, ਸਾਨੂੰ ਤੰਗ ਪਰੇਸ਼ਾਨ ਕਰਦੇ, ਸਾਡੀਆਂ ਸ਼ਿਕਾਇਤਾਂ ਲਾਉਂਦੇ ਆ ਵੀ ਸਾਡੇ ਪਿੰਡ ਸ਼ਿਕਾਇਤਾਂ। ਅਸੀਂ ਫੂਲੇ ਦੇ ਪਿੰਡ ਜਾਂਦੇ ਤਖਤ ਮਲਾਣੇ ਸ਼ਿਕਾਇਤਾਂ ਕਰਨ ਜਾਂਦੇ ਆ, ਸਾਡੇ ਪਿੰਡ 'ਚ ਦਖਲਬਾਜ਼ੀ ਨੇ, ਸਾਨੂੰ ਪਤਾ ਸਾਡੇ ਪਿੰਡ ਦੇ ਕੀ ਕੰਮ ਵਿਕਾਸ ਕਰਨ ਵਾਲੇ ਆ, ਅਸੀਂ ਆਪੇ ਕਰਾਂਗੇ।
ਕੋਈ ਵੀ ਕੰਮ ਆ ਜਾਂ ਕੋਈ ਥਾਣੇ ਕਚਹਿਰੀ ਕੰਮ ਆ, ਪਹਿਲਾਂ ਇਹ ਲੱਕੀ ਦਾ ਪੀਏ ਦਾ ਫੋਨ ਕਰਾਉਂਦੇ ਆ, ਆਂਦੇ ਇਹਨਾਂ ਦੀ ਗੱਲ ਨਾ ਸੁਣੋ, ਨਜਾਇਜ਼ ਚੱਕ ਚੱਕ ਲੋਕਾਂ ਤੇ ਪਰਚੇ ਕਰਾਈ ਜਾਂਦੇ। ਕਿਉਂ ਕਰਾਉਂਦੇ ਪਰਚੇ? ਜਿਹੜੇ ਬੰਦੇ ਕਾਂਗਰਸ ਨਾਲ ਸੰਬੰਧ ਰੱਖਦੇ ਸੀ ਤੇ ਲੱਕੀ ਨੂੰ ਇਹ ਨਹੀਂ ਪਤਾ ਲੱਗਦਾ ਅਸੀਂ ਵੀ ਵੋਟਾਂ ਪਾਈਆਂ, ਲੱਕੀ ਨੂੰ ਇਹ ਨਹੀਂ ਪਤਾ ਲੱਗਦਾ ਵੀ ਉਹਨਾਂ ਨੇ ਵੀ ਵੋਟਾਂ ਪਾਈਆਂ, ਸਾਡੇ ਪਿੰਡ 'ਚ ਵੋਟਾਂ ਨਹੀਂ ਲਈਆਂ, ਫੇਰ ਨਹੀਂ ਲੋੜ ਪੈਣੀ। ਸਾਡੀਆਂ ਵੋਟਾਂ ਨਾਲ ਹੀ ਕੁਰਸੀਆਂ ਮਿਲਦੀਆਂ, ਗਰੀਬਾਂ ਦੀਆਂ ਕੁਰਸ ਵੋਟਾਂ ਨਾਲ ਹੀ ਕੁਰਸੀਆਂ ਮਿਲਦੀਆਂ, ਇਹਨਾਂ ਦੀਆਂ ਆਪਦੀਆਂ ਵੋਟਾਂ ਨਾਲ ਕੁਰਸੀਆਂ ਨਹੀਂ ਮਿਲਦੀਆਂ ਇਹਨਾਂ ਨੂੰ।
ਅੱਛਾ
ਸਾਡੀ ਤਾਂ ਇਹੀ ਬੇਨਤੀ ਆ ਵੀ ਸਾਡਾ ਵੀ ਰੱਖੋ, ਸਾਰਾ ਕੁਝ ਕਰੋ, ਵੀ ਸਰਕਾਰਾਂ ਨੂੰ ਸਾਨੂੰ ਗ੍ਰਾਂਟਾਂ ਦੇਣੀਆਂ ਚਾਹੀਦੀਆਂ, ਅਸੀਂ ਪਿੰਡਾਂ ਦੇ ਵਿਕਾਸ ਕਰਾਂਗੇ।
ਜੀ। ਅੱਛਾ ਪ੍ਰਦੀਪ ਜੀ, ਅ, ਅਕਸਰ ਆ ਜਿਹੜੇ ਅ, ਆਮ ਤੌਰ ਦੇ ਉੱਤੇ ਕੁਝ ਸਰਪੰਚਾਂ ਵੱਲੋਂ ਆ ਜਿਹੜੇ ਅ, ਮੇਟਾਂ ਦੀ ਆਈਡੀ ਆ ਜਿਹੜੀ ਉਹ ਕਟਵਾ ਦਿੱਤੀ ਜਾਂਦੀ, ਤੁਹਾਡੇ ਪਿੰਡ ਤਾਂ ਨਹੀਂ ਕਿਸੇ ਦੀ ਆਈਡੀ ਕਟਵਾਈ ਗਈ?
ਅਸੀਂ ਕਿਸੇ ਦੀ ਆਈਡੀ ਨਹੀਂ ਕਰਵਾਈ, ਚਾਹੇ ਉਹ ਆਦਮ ਆਮ ਆਦਮੀ ਪਾਰਟੀ ਰਿਲੇਟਡ ਹੈਗਾ, ਪਰ ਉਹ ਸਾਡੇ ਪਿੰਡ ਦਾ ਨੁਮਾਇੰ- ਪਿ- ਪਿੰਡ ਦਾ ਵਾਸੀ ਹੈਗਾ, ਅਸੀਂ ਉਹਦਾ ਮਤਲਬ ਮਾੜਾ ਕਿਉਂ ਸੋਚਾਂਗੇ?
ਜੀ।
ਕਿਉਂਕਿ ਜੇ ਮੇਟ ਬਣਿਆਗਾ ਉਹ ਲੋਕਾਂ ਨੇ ਬਣਾਇਆਗਾ। ਅਸੀਂ ਜੇ ਮੰਨ ਲਓ ਚਾਲੀ ਲੋਕਾਂ ਦੀ ਗੱਲ ਨੂੰ ਨਕਾਰ ਦੇਂਗੇ, ਉਹ ਸਾਡੀ ਗਲਤੀ ਹੋਊਗੀ। ਅਸੀਂ ਲੋਕਾਂ ਕਰਕੇ ਕਿਸੇ ਮੰਨ ਲਓ ਵੀ ਕਿਸੇ ਬੰਦੇ ਦੀ ਆਈਡੀ ਕਿਉਂ ਕਟਾਵਾਂਗੇ?
ਨਹੀਂ, ਨਰੇਗਾ ਤੋਂ ਬਿਨਾਂ ਹੋਰ ਕਿਹੜੇ ਕਿਹੜੇ ਕੰਮਾਂ ਦੇ ਵਿੱਚ ਅੜਿੱਕਾ ਪਾਇਆ ਜਾ ਰਿਹਾ ਤੇ ਕਿਸ ਤਰੀਕੇ ਦੇ ਨਾਲ ਅੜਿੱਕਾ ਪਾਇਆ ਜਾ ਰਿਹਾ?
ਜਿੱਦਾਂ ਪਿਛਲੇ ਸਮੇਂ ਦੇ ਵਿੱਚ ਹੈ ਜਿਹੜਾ ਸਰਵੇਅਰ ਦੀ ਇਹਨਾਂ ਨੇ ਡਿਊਟੀ ਲਾਉਣੀ, ਸਰਵੇਅਰ ਚੁਣ ਕੇ ਉਹਦੀ ਡਿਊਟੀ ਲਾਉਣੀ ਸੀ, ਮਕਾਨਾਂ ਦਾ ਜਿਹੜਾ ਸਰਵੇ ਕਰਨਾਗਾ ਜਿਹੜੇ ਟਾਇਲ ਬੱਤੀ ਵਾਲੇ ਨੇਗੇ, ਉਹਦੇ ਵਿੱਚ ਹੈਗਾ ਇਹਨਾਂ ਨੇ ਆਪਦਾ ਬੰਦਾ ਲਾਇਆ, ਭਾਵੇਂ ਉਹ ਸਾਡੇ ਪਿੰਡ ਦਾ ਹੀ ਹੈਗਾ, ਪਰ ਲਾਇਆ ਉਹਨਾਂ ਨੇ ਆਪਦੇ ਰਾਹੀਂ। ਨਾਲ ਇਹ ਵੀ ਕਿਹਾ, ਸਾਨੂੰ ਕੋਈ ਦੁੱਖ ਨਹੀਂ ਹੈਗਾ ਵੀ ਉਹਦੀ ਆਈਡੀ ਬਣ ਗਈ, ਦੁੱਖ ਇਹ ਹੈਗਾ ਵੀ ਉਹਨਾਂ ਨੇ ਇਹ ਵੀ ਕਿਹਾ ਵੀ ਸਰਪੰਚ ਦੀ ਆਈਡੀ ਹੈ ਜਿਹੜੀ ਉਹ ਬਣਾਉਣੀ ਨਹੀਂ ਹੈਗੀ। ਜੇ ਹੁਣ ਅਸੀਂ ਪੰਚਾਇਤ ਘਰ ਬਣਾਉਣ ਦੀ ਗੱਲ ਕਰ ਦਿਆਂਗੇ, ਉਹ ਸਾਡਾ ਐਸਟੀਮੇਟ ਲੱਗਿਆ ਹੋਇਆ ਹੈਗਾ, ਉਹ ਮੰਨ ਲਓ ਕਿਸੇ ਬੰਨੇ ਨਹੀਂ ਲੱਗ ਰਿਹਾ ਹੈਗਾ। ਪਿੰਡ ਦੇ ਵਿੱਚ ਲਗਾਤਾਰ ਪਾਣੀ ਦੀ ਸਮੱਸਿਆ ਬਣੀ ਹੋਈ ਹੈਗੀ, ਲੋਕਾਂ ਲਈ ਪੀਣ ਯੋਗ ਪਾਣੀ ਨਹੀਂ ਹੈਗਾ, ਉੱਥੇ ਵੀ ਇੱਕ ਹਿਸਾਬ ਦਾ ਡਿੱਕਾ ਗਾ।
ਜੀ।
ਲਗਾਤਾਰ ਹਰ ਇੱਕ ਕੰਮ ਦੇ ਵਿੱਚ ਆ, ਕਿਉਂਕਿ ਹਲੇ ਅਸੀਂ ਸਿਰਫ ਛੋਟੇ ਛੋਟੇ ਕੰਮ ਕੀਤੇ ਹੈਗੇ। ਜਿੱਦਾਂ ਲਾਈਟਾਂ ਪਿੰਡ ਦੇ ਵਿੱਚ ਸੈੱਟ ਲੱਗਣੀਆਂ ਸੀਗੀਆਂ, ਉਹਦੇ ਵਿੱਚ ਸਿਰਫ ਅੱਠ ਲਾਈਟਾਂ ਲੱਗੀਆਂ ਏ, ਤੇਤੀ ਲਾਈਟਾਂ ਸੀਗੀਆਂ, ਬਾਕੀ ਉਦਾਂ ਦੀਆਂ ਉਦਾਂ ਹੀ ਪਈਆਂ ਨੇਗੀਆਂ। ਉਹਨਾਂ ਦਾ ਇਹ ਕਹਿਣਾ ਗਾ ਵੀ ਇਹ ਜੋ ਅਸੀਂ ਪੁਆਇੰਟ ਬਣਾਏ ਸੀਗੇ, ਜੋ ਐਸਟੀਮੇਟ ਲੱਗਿਆ ਸੀਗਾ, ਉਹਦੇ ਅਕੋਰਡਿੰਗ ਨਹੀਂ ਲੱਗੀਆਂ ਹੈਗੀਆਂ। ਇਹਨਾਂ ਨੇ ਪੈੜਾ ਕੰਪਨੀ ਵਾਲਿਆਂ ਨੂੰ ਫੋਨ ਕੀਤਾਗਾ, ਲੱਕੀ ਵਰਗਿਆਂ ਨੇ, ਕਹਿੰਦੇ ਵੀ ਇਹ ਸਹੀ ਤਰੀਕੇ ਨਾਲ ਨਹੀਂ ਲਾਈਆਂ ਹੈਗੀਆਂ, ਜਿੱਥੇ ਲਾਈਟਾਂ ਲੱਗਣ ਦੀ ਥਾਂ ਸੀਗੀ ਉੱਥੇ ਨਹੀਂ ਲੱਗੀਆਂ, ਉਹ ਤਾਂ ਗ- ਹੋਰ ਥਾਵਾਂ ਤੇ ਲੱਗੀਆਂ ਹੈਗੀਆਂ। ਇਦਾਂ ਦਾ ਜਿਹੜਾ ਨਿੱਕੇ ਨਿੱਕੇ ਕੰਮਾਂ 'ਚ ਡਿੱਕਾ ਬੰਨਦੇ ਨੇ, ਕੱਲ ਨੂੰ ਅਸੀਂ ਕੋਈ ਵੱਡਾ ਕੰਮ ਕਰਾਂਗੇ ਉਹਦੇ ਵਿੱਚ ਡਿੱਕਾ ਇਹ ਲਾਜ਼ਮੀ ਬੰਨਣਗੇ। ਇਸ ਲਈ ਸਾਨੂੰ ਇਹ ਲੱਗਦਾ ਵੀ ਅਸੀਂ ਉਹ ਡਿੱਕਾ ਬੰਨ੍ਹਣ ਤੋਂ ਪਹਿਲਾਂ ਹੀ ਹੈ ਜਿਹੜੇ ਇਹਨਾਂ ਨੂੰ ਦਬੱਲੀਏ ਇੱਥੋਂ।
ਜੀ। ਅੱਛਾ, ਕਿਤੇ ਨਾ ਕਿਤੇ ਇਹ ਨਹੀਂ ਲੱਗਦਾ ਕਿ ਪਾਰਟੀ ਬਾਜੀ ਵਾਲੀ ਚੌਧਰ ਹੈਗੀ ਆ ਤੇ ਵੀ ਉਹਨਾਂ ਨੂੰ ਐ ਸਾਡੇ ਅਧੀਨ ਚੱਲਣ ਤੋ ਤੁਸੀਂ ਤਾਂ ਕਿਸੇ ਪਾਰਟੀ ਥਰੂ ਨਹੀਂ ਕ- ਖੜੇ ਹੋਏ ਸੀਗੇ?
ਅਸੀਂ ਆਜ਼ਾਦ ਖੜੇ ਹੋਏ ਸੀਗੇ, ਅਸੀਂ ਜਥੇਬੰਦੀਆਂ ਦੇ ਕੰਮ ਵਿੱਚ ਕੰਮ ਕਰਨ ਵਾਲੇ ਆਂਗੇ। ਅਸੀਂ ਪਹਿਲਾਂ ਹੀ ਕਿਹਾ ਸੀਗਾ ਵੀ ਜੇ ਅਸੀਂ ਅੱਜ ਲੋਕਾਂ ਲਈ ਲੜ ਲੜ ਰਹੇ ਹੈਗੇ, ਕਿਉਂਕਿ ਕੋਈ ਵੀ ਆ- ਪਾਰਟੀ ਦਾ ਨੁਮਾਇੰਦਾ ਹੋਵੇ, ਕੋਈ ਵੀ ਹੋਵੇ, ਉਹਨੂੰ ਇਹ ਹੁੰਦਾ ਮੇਰੀ ਚੌਧਰ ਚੱਲੇ, ਪਿੰਡ ਆ ਜਿਹੜਾ ਮੇਰੇ ਤੋਂ ਬਾਹਰ ਨਾ ਹੋਵੇ, ਇਹ ਹਰ ਇੱਕ ਦਾ ਹੁੰਦਾ ਹੈਗਾ, ਕਿਤੇ ਨਾ ਕਿਤੇ ਹੋਰ ਸਰਪੰਚਾਂ ਦਾ ਹੁੰਦਾ, ਪਰ ਇਹ ਸਾਡੇ ਮਨ ਦੇ ਵਿੱਚ ਨਹੀਂ ਹੈਗਾ ਵੀ ਅਸੀਂ ਲੋਕਾਂ ਨੂੰ ਲੱਤ ਥੱਲੋਂ ਦੀ ਕੱਢੀਏ, ਕਿਉਂਕਿ ਲੋਕਾਂ ਨੇ ਸਾਨੂੰ ਬਣਾਇਆਗਾ, ਲੋਕਾਂ ਲਈ ਕੰਮ ਕਰਾਂਗੇ। ਪਰ ਜੇ ਕੋਈ ਵੀ ਪਾਰਟੀ ਸਾਡੇ ਕੰਮ ਦੇ ਵਿੱਚ ਅੜਿੱਕਾ ਬਣਦੀ ਹੈਗੀ ਤਾਂ ਅਸੀਂ ਅੜਿੱਕਾ ਕੱਢ ਕੇ ਹਟਾਂਗੇ।
ਸਰਪੰਚ ਸਾਹਿਬ, ਪਹਿਲਾਂ ਆਪਾਂ ਗੱਲ ਕਰ ਲਈਏ ਚੱਕ ਗਾਂਧਾ ਸਿੰਘ ਵਾਲੇ ਦੀ। ਉੱਥੋਂ ਦੀ ਪੰਚਾਇਤ ਨੇ ਅੱਜ ਪਿੰਡ ਦੇ ਵਿੱਚ ਇਕੱਠ ਕੀਤਾ। ਇਕੱਠ ਦੇ ਵਿੱਚ ਇਹ ਬੋਲਿਆ ਕਿ ਅ, ਤਖਤ ਮਲਾਣੇ ਦੇ ਜੋ ਸਰਪੰਚ ਸਾਹਿਬ ਨੇ ਹਰਫੂਲ ਸਿੰਘ, ਤੁਸੀਂ ਉਹਨਾਂ ਦੇ ਸਰਪੰਚੀ ਦੇ ਜੋ ਕੰਮ ਨੇ, ਜੋ ਮਤੇ ਪਾਏ ਨੇ, ਉਹਦੇ ਵਿੱਚ ਡਿੱਕਾ ਬਣ ਰਹੇ ਹੋ, ਤੁਸੀਂ ਕੀ ਕਹਿਣਾ ਚਾਹੋਗੇ?
ਨਹੀਂ ਜੀ, ਮੈਂ ਮੇਰੀ ਵਾਈਫ ਸਰਪੰਚ ਹੈ, ਮੈਂ ਸਰਪੰਚ ਨਹੀਂ, ਵੀਰਪਾਲ ਕੌਰ। ਹਾਲਾਂਕਿ ਮੈਂ ਬਲਾਕ ਪ੍ਰਧਾਨ ਆ ਜੀ, ਪੰਜ ਪਿੰਡ ਮੇਰੇ ਕੋਲ ਹੈ। ਇਹ ਤੋਂ ਪਹਿਲਾਂ ਚਾਗਾਂ ਜਦੋਂ ਮਤਲਬ ਇਲੈਕਸ਼ਨ ਹੋਣ ਤੋਂ ਪਹਿਲਾਂ, ਉਹਦੇ ਵਿੱਚ ਪਹਿਲਾਂ ਬਲਾਕ ਪ੍ਰਧਾਨ ਪੰਜ ਪੰਜ ਪਿੰਡ ਮੈਨੂੰ ਦਿੱਤੇ ਹੋਏ ਸੀ, ਜੋ ਮਤਲਬ ਪਿੰਡ ਦੇ ਕੰਮ ਮਾੜੇ ਮੋਟੇ ਅ, ਕਰਨ ਲਈ। ਮੈਂ ਉਹਦੇ ਵਿੱਚ ਕਿਉਂਕਿ ਮੈਂ ਇਸ ਦੇ ਵਿੱਚ ਮੈਂ ਕਿਹਾ ਵੀ ਨਹੀਂ ਆਪਣੇ, ਕਿਉਂ ਮੇਰੀ ਦੁਕਾਨਦਾਰੀ, ਮੈਂ ਇੱਥੋਂ ਡਾਕਟਰ ਹਾਂ, ਮੈਨੂੰ ਤੀਹ ਸਾਲ ਹੋ ਗਏ ਕੰਮ ਕਰਦੇ ਨੂੰ। ਮੈਂ ਕਿਹਾ ਵੀ ਮੇਰੀ ਦੁਕਾਨਦਾਰੀ ਹੈ, ਕਿਉਂ ਮੈਂ ਤਾਂ ਘਰ ਘਰ ਹਰੇਕ ਬੰਦੇ ਦੇ ਘਰੇ ਜਾਣਾ ਮੈਂ, ਅ, ਆਪਾਂ ਨੂੰ ਉਹਨਾਂ ਗੱਲ ਕੋਈ ਨਹੀਂ। ਉਸ ਤੋਂ ਬਾਅਦ ਪੰਚਾਇਤਾਂ ਬਣ ਗਈਆਂ, ਹੁਣ ਇਲੈਕਸ਼ਨ ਹੋ ਗਈ। ਮੈਨੂੰ ਕਿਹਾ ਵੀ ਤੁਸੀਂ ਪਿੰਡ ਦੇ ਕੰਮ ਮੈਂਬਰ ਦੋ ਬਣ ਗਏ, ਪਿੰਡ ਦੇ ਵਰਕਰ ਜੋ ਨਾਲ ਜੁੜ ਗਏ। ਮੈਂ ਕਿਹਾ ਵੀ ਤੁਸੀਂ ਆਪਦਾ ਕੰਮ ਸੰਭਾਲੋ, ਮੈਂ ਇਸ ਕੰਮ 'ਚ ਨਹੀਂ ਹਿੱਸਾ ਲੈਂਦਾ, ਨਾ ਮੈਂ ਅੱਜ ਲਵਾਂ ਕੱਲ੍ਹ ਲਵਾਂ, ਜੋ ਤੁਸੀਂ ਕੰਮ ਕਰੋਗੇ ਕਰੀ ਚੱਲੋ। ਕਿਉਂ ਮੇਰਾ ਮੈਂ ਆਪਦੇ ਪਿੰਡ ਦਾ ਸ- ਮੇਰੀ ਮਿਸਿਸ ਸਰਪੰਚ ਬਣ ਗਈ, ਮੈਥੋਂ ਆਪਦੇ ਪਿੰਡ ਦੇ ਕੰਮ, ਮੈਂ ਆਪਦੇ ਪਿੰਡ ਦੇ ਕੰਮ ਕਰੀ ਜਾਂਦਾ। ਉਹਨਾਂ ਨੇ ਕਹਿਤਾ ਮੰਗਾ, ਕੱਲ੍ਹ ਮੇਰੇ ਕੋਲ ਮੰਗਾ ਯਾਦ ਆਇਆ ਸੀ, ਆਂਹਦੇ ਯਾਰ ਬਾਈ ਤੁਸੀਂ ਲਾਈਟਾਂ ਕਹਿੰਦੇ, ਲਾਈਟਾਂ ਨਕਸ਼ੇ ਸਨ। ਮੈਂ ਕਿਹਾ ਵੀ ਮੈਂ ਤਾਂ ਦੇਣੇ ਦੇਣੇ ਕੰਮ ਕਰਦਾ, ਰਾਤੀ ਮੈਂ ਚਲੇ ਜਾਂਦਾ। ਤੇ ਮੈਂ ਕਿਹਾ ਮੈਂ ਤੁਸੀਂ ਜਿੱਥੇ ਮਰਜ਼ੀ ਲਾਈਟਾਂ, ਮੈਨੂੰ ਲਾਈਟਾਂ ਨਾਲ ਤੁਹਾਡੀਆਂ ਕੀ ਮਤਲਬ ਹੈ? ਆਖੇ ਮੈਨੂੰ ਸੈ- ਮੈਂ ਕਿਹਾ ਸੈਕਟਰੀ ਸਾਹਿਬ ਨੂੰ ਸੱਦ ਲਓ। ਮੈਂ ਸੈ ਆ ਸੈਕਟਰੀ ਸਾਹਿਬ ਬੈਠੇ ਹੀ ਇੱਥੇ, ਨੂੰ ਸੈਕਟਰੀ ਸਾਹਿਬ ਨੂੰ ਤੁਸੀਂ ਇਹ ਗੱਲ ਗੱਲ ਵੀ ਕਲੀਅਰ ਕਰੋ, ਬੇਸ਼ੱਕ ਪੁੱਛ ਵੀ ਮੈਂ ਕਿਤੇ ਕਿਤੇ ਲਾਈਟ ਦਾ ਮੁੱਦਾ ਜਾਂ ਕੁਛ ਹੈ ਸੈਕਟਰੀ। ਮੈਂ ਕਿਹਾ ਵੀ ਤੁਸੀਂ ਮੇਰਾ ਕੋਈ ਤਾਲੁਕਾਤ ਨਹੀਂ, ਤੁਸੀਂ ਜਮ- ਜੋ ਕੰਮ ਕਰੀਓ ਜੋ ਨਾ ਕਰੋ, ਮੈਂ ਉਸ ਕੰਮ 'ਚ ਹਿੱਸਾ ਨਾਲ ਅੱਜ ਲਵਾਂ ਨਾ ਕੰਮ, ਮੇਰੀ ਦੁਕਾਨਦਾਰੀ ਹੈ, ਮੈਂ ਉਸ ਕੰਮ ਚੱਕ ਦੇ ਵਿੱਚ ਹਿੱਸਾ ਨਹੀਂ ਲੈਂਦਾ, ਨਾ ਮੈਂ ਲਵਾਂ।
ਨਹੀਂ, ਉਹਨਾਂ ਦਾ ਇਹ ਇਲਜ਼ਾਮ ਹੈ ਕਿ ਤੁਸੀਂ ਸਪੈਸ਼ਲ ਸੈਕਟਰੀ ਸਾਹਿਬ ਹੋਣਾ ਨੂੰ ਜਾਂ ਜਿਹੜਾ ਉੱਥੇ ਦਫ਼ਤਰ ਦੇ ਵਿੱਚ ਕੰਮ ਕਰਦੇ ਮੁਲਾਜ਼ਮ, ਉਹਨਾਂ ਨੂੰ ਇਹ ਕਿਹਾ ਕਿ ਸਰਪੰਚ ਦਾ ਕੰਮ ਨਹੀਂ ਕਰਨਾ, ਜੋ ਕੰਮ ਮੈਂ ਕਹੂੰਗਾ ਉਹੀ ਕਰਨਾ।
ਨਹੀਂ, ਉਹ ਤਾਂ ਫਿਰ ਦੇਖੋ ਜੀ, ਹੁਣ ਜਾਂ ਤਾਂ ਮੁਲਾਜ਼ਮ ਕਹਿਣ ਮੇਰੇ ਮੂੰਹ ਤੇ ਆ ਕੇ ਵੀ ਇਹ ਕਹਿ ਕਹਿ ਇਸ ਗੱਲ ਨੇ ਕਿਹਾ, ਸੈਕਟਰੀ ਸਾਹਿਬ ਬੈਠੇ, ਬੀਡੀਓ ਸਾਹਿਬ ਕਹੇ, ਜਾਂ ਤਾਂ ਕਹਿਣ, ਹੁਣ ਇਲਜ਼ਾਮ ਤਾਂ ਕੋਈ ਵੀ ਕਿਸੇ ਦਾ ਲਾ ਸਕਦਾ, ਜਾਂ ਤਾਂ ਉਹ ਚੀਜ਼ ਨੂੰ ਮਤਲਬ ਇਹ ਕਹਿਣ ਵੀ ਬੀਡੀਓ ਸਾਹਿਬ ਕਹੇ ਵੀ ਸਰਪੰਚ ਨੇ ਕੰਮ ਰੋਕਿਆ ਜਾਂ ਕਿਸੇ ਦਾ ਕੰਮ ਰੋਕਿਆ, ਫਿਰ ਇਹਨਾਂ ਇਲਜ਼ਾਮ ਤਾਂ ਮਤਲਬ ਝੂਠੇ ਤਾਂ ਕੁਝ ਵੀ ਲਾ ਸਕਦਾ।
ਉਹ ਕਹਿੰਦੇ ਅਸੀਂ ਮਤਿਆਂ ਦੀ ਜਿਹੜੀ ਮਤਲਬ ਮਤਿਆਂ ਨੂੰ ਪੰਚਾਇਤ ਦੀ ਕਾਪੀ ਹੁੰਦੀ ਆ ਰਜਿਸਟਰ ਨਾਲ, ਕਹਿੰਦੇ ਅਸੀਂ ਮਤੇ ਪਾ ਪਾ ਕੇ ਰਜਿਸਟਰ ਭਰਤਾ ਤੇ ਸਾਡਾ ਕੰਮ ਨਹੀਂ ਚੱਲਣ ਦਿੱਤਾ ਜਾ ਰਿਹਾ।
ਦੇਖੋ ਜੀ, ਫਿਰ ਰੌਲਾ ਤਾਂ ਉਹੀ ਆ, ਉਹ ਕੋਈ ਪ੍ਰੂਫ ਤਾਂ ਦੇਣ ਮੇਰੇ ਵਿਰੁੱਧ, ਜਾਂ ਵੀਡੀਓ ਜਾਂ ਸੈਕਟਰੀ ਸਾਹਿਬ, ਸਾਡਾ ਵੀ ਸੈਕਟਰੀ ਉਹ ਹੈ, ਉਹਨਾਂ ਦਾ ਸੈਕਟਰੀ ਉਹੀ ਆ, ਸੈਕਟਰੀ ਸਾਹਿਬ ਬੈਠੇ ਆ, ਇਹਨਾਂ ਤੁਸੀਂ ਲੈ ਲਓ ਵੀ ਕਿਤੇ ਸਰਪੰਚ ਨੇ ਫੋਨ ਕੀਤਾ ਹੈ, ਜਾਂ ਵੀਡੀਓ ਸਾਹਿਬ ਕਹਦੇ, ਜਾਂ ਮੇਜ ਜਿਹੜਾ ਡੀਡੀਪੀ ਨਰੇਗਾ ਵਾਲਾ ਜਾਂ ਸੈਕਟਰੀ ਨਰੇਗਾ ਵਾਲਾ ਉਹ ਕਹਿ ਦੇਣ, ਫਿਰ ਮੈਂ ਉਸ ਗੱਲ ਦਾ ਗੁਨਾਹ ਤਾਂ ਰਹੂੰਗਾ ਵੀ ਇੱਕ ਵਾਰੀ ਕਹਿਣ ਤਾਂ ਸੀ ਨਾ ਮਹਿਕਮਾ, ਕਿਸੇ ਦੇ ਕਹਿਣ ਇਲਜ਼ਾਮ ਆਪਾਂ ਲਾਵਾਂਗੇ, ਕਿਸੇ ਤੇ ਐਂ ਤਾਂ ਨਹੀਂ ਲੱਗਦਾ ਇਲਜ਼ਾਮ। ਮਹਿਕਮਾ ਕਹੂਗਾ ਵੀ ਹਾਂ ਸਰਪੰਚ ਮਤਲਬ ਇਹ ਫੋਨ ਫੋਨ ਕੀਤਾ, ਫਿਰ ਉਹਦਾ ਮੈਂ ਦੋਸ਼ੀ ਹਾਂ, ਪਰ ਐਵੇਂ ਤਾਂ ਕਿਸੇ ਤੇ ਦੋਸ਼ ਨਹੀਂ ਲਾਇਆ ਸਕਦਾ। ਜਾਂ ਵੀਡੀਓ ਸਾਹਿਬ ਕਹੇ ਜਾਂ ਵੀ ਇਹ ਬੰਦੇ ਨੇ ਸਰਪੰਚ ਨੇ ਇਸ ਗੱਲ 'ਚ ਡਿੱਕਾ ਲਾਇਆ, ਫਿਰ ਉਹ ਮੈਂ ਐਂ ਹੁਣ ਮੈਂ ਵੀਡੀਓ ਸਾਹਿਬ ਕਹੇ ਮੈਨੂੰ, ਉਹਨਾਂ ਨੂੰ ਕ- ਸਪਸ਼ਟੀਕਰਨ ਦਿਓ ਵੀ ਆ ਬਈ ਇਸ ਬੰਦੇ ਨੇ ਕਿਹਾ, ਫਿਰ ਉਸ ਗੱਲ ਨੂੰ ਕਹਿਣਾ। ਮੈਂ ਨਾ ਉਹਦੇ 'ਚ ਕੰਮ ਅੱਜ ਰੋਕਾਂ ਨਾ ਕੱਲ੍ਹ ਰੋਕਾਂ, ਨਾ ਮੈਂ ਰੋਕਣਾ, ਨਾ ਮੇਰੀ ਦੁਕਾਨਦਾਰੀ। ਮੈਂ ਪਹਿਲਾਂ ਹੀ ਕਹਿਤਾ ਵੀ ਤੁਸੀਂ ਆਪਦਾ ਪਿੰਡ ਵਾਲੇ ਕੰਮ ਜੋ ਕਰੋ, ਮੈਂ ਉਹਦੇ 'ਚ ਮੇਰਾ ਕੋਈ ਇੰਟਰ- ਮਤਲਬ ਇੰਟਰਫੇਅਰ ਹੈ ਨਹੀਂਗਾ।